ਪੁੱਤਰ ਦੀ ਪ੍ਰਾਪਤੀ ਦੀ ਖਾਤਰ ਮਾਂ ਅਨੇਕਾਂ ਕਸ਼ਟ ਆਪਣੇ ਸਰੀਰ ਦੇ ਉੱਤੇ ਸਹਾਰਦੀ ਹੈ। ਜੰਡਾਂ ਬੋਹੜਾਂ ਦੇ ਉੱਤੇ ਲੱਸੀਆਂ ਪਾਉਂਦੀ, ਮੰਦਰਾਂ ਦੇ ਵਿੱਚ ਮੱਥੇ ਰਗੜਦੀ ਫਿਰਦੀ ਹੈ। ਸ਼ਾਇਰ ਕਹਿੰਦਾ ਕਹਿੰਦਾ ਜਿਸ ਘਰ ਦੇ ਵਿੱਚ ਮਾਂ ਨਹੀਂ ਹੁੰਦੀ, ਉਸ ਵਿਹੜੇ ਵਿੱਚ ਛਾਂ ਨਹੀਂ ਹੁੰਦੀ। ਜੇ ਪੁੱਤ ਮੰਗੇ ਜਾਨ ਵੀ ਮਾਂ ਤੋਂ, ਫਿਰ ਮਾਂ ਦੇ ਕੋਲੋਂ ਨਾ ਨਹੀਂ ਹੁੰਦੀ। ਕਹਿੰਦਾ ਜੇਕਰ ਮਾਂ ਜਵਾਬ ਦੇ ਦੇਵੇ ਤੇ ਫਿਰ ਆ ਰੱਬ ਦੇ ਕੋਲੋਂ ਵੀ ਹਾਂ ਨਹੀਂ ਹੁੰਦੀ। ਉਹ ਮਾਂ ਜਿਹੜੀ ਪੁੱਤ ਨੂੰ ਗਿੱਲਿਓਂ ਚੱਕ ਕੇ ਸੁੱਕੇ ਪਾਉਂਦੀ ਰਹੀ, ਪੁੱਤ ਦਾ ਮਲ ਮੂਤਰ ਸਾਫ਼ ਕਰਦੀ ਹੈ, ਅੱਜ ਜਨਾਨੀ ਦੇ ਪਿੱਛੇ ਲੱਗ ਕੇ ਉਹ ਪੁੱਤ ਮਾਂ ਨੂੰ ਧੱਕੇ ਮਾਰ ਕੇ ਘਰ ਚੋਂ ਕੱਢ ਦਿੰਦਾ ਹੈ ਤੇ ਮਾਂ ਪਿਓ ਬਿਰਧ ਆਸ਼ਰਮਾਂ ਦੇ ਵਿੱਚ ਰੁਲਦੇ ਫਿਰਦੇ ਐ। ਮਦਰ ਡੇ ਮਨਾ ਕੇ ਇੱਕ ਦਿਨ ਕਹਿ ਦਿੰਦੇ ਐ, ਪਰ ਉਹ ਕਿਹੜਾ ਪਲ ਆ ਜਿਹੜਾ ਮਾਂ ਤੋਂ ਬਿਨਾਂ ਬਤੀਤ ਹੁੰਦਾ। ਅੱਜ ਮਾਂ ਦੀ ਦੁਰਦਸ਼ਾ ਜਿਵੇਂ ਹੋ ਰਹੀ ਹੈ, ਮਿੰਟੇ ਔਲਖ ਦੀਆਂ ਲਿਖੀਆਂ ਲਾਈਨਾਂ ਨੂੰ ਸੇਲਬਰਾ ਵਾਲਾ ਢਾਡੀ ਜੱਥਾ ਇਉਂ ਬਿਆਨ ਕਰਦਾ।
ਹਾੜ ਦੀ ਦੁਪਹਿਰ ਵਿੱਚ ਆਇਆ ਨਾ ਪਸੀਨਾ ਜਿਹਨੂੰ, ਏਸੀਆਂ 'ਚ ਪੈਣ ਵਾਲਾ ਸ਼ਾਹ ਨੂੰ ਕੀ ਜਾਣਦਾ।
ਏਸੀਆਂ 'ਚ ਪੈਣ ਵਾਲਾ ਸ਼ਾਹ ਨੂੰ ਕੀ ਜਾਣਦਾ।
ਲੱਗ ਕੇ
ਜਨਾਨੀ ਪਿੱਛੇ ਮਾਂ ਨੂੰ ਧੱਕਾ ਮਾਰਿਆ ਓਏ, ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ। ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ।
ਚਾਵਾਂ ਨਾ ਖੜਾਇਆ ਤੈਨੂੰ ਕਰਿਆ ਜਵਾਨ, ਪਰ ਫਿਰ ਵੀ ਤੂੰ ਮਾਂ ਦਾ ਦਿਲ ਤੋੜਿਆ।
ਹੱਥੀਂ ਨਾ ਪਕਾਈਆਂ ਕਦੇ ਆਪ ਫੇਰ ਰੋਟੀਆਂ, ਤੂੰ ਗਿੱਲਾ ਵੀ ਨਾ ਕੁੜਤਾ ਨਿਚੋੜਿਆ।
ਹਾਂ, ਚਾਵਾਂ ਨਾ ਖੜਾਇਆ ਤੈਨੂੰ ਕਰਿਆ ਜਵਾਨ, ਪਰ ਫਿਰ ਵੀ ਤੂੰ ਮਾਂ ਦਾ ਦਿਲ ਤੋੜਿਆ।
ਹੱਥੀਂ ਨਾ ਪਕਾਈਆਂ ਕਦੇ ਆਪ ਫੇਰ ਰੋਟੀਆਂ, ਤੂੰ ਗਿੱਲਾ ਵੀ ਨਾ ਕੁੜਤਾ ਨਿਚੋੜਿਆ।
ਘੁੱਗੀਆਂ ਗਿਟਾਰਾਂ ਨੂੰ ਤਾਂ ਲੱਖ ਵਾਰੀ ਜਾਣਦਾ ਹੋਊ, ਘੁੱਗੀਆਂ ਗਿਟਾਰਾਂ ਨੂੰ ਤਾਂ ਲੱਖ ਵਾਰੀ ਜਾਣਦਾ ਹੋਊ, ਰੋਟੀ ਨਾ ਸਟਾਈ ਹੱਥੋਂ ਕਾਂ ਨੂੰ ਕੀ ਜਾਣਦਾ।
ਰੋਟੀ ਨਾ ਸਟਾਈ ਹੱਥੋਂ ਕਾਂ ਨੂੰ ਕੀ ਜਾਣਦਾ।
ਲੱਗ ਕੇ
ਜਨਾਨੀ ਪਿੱਛੇ ਮਾਂ ਨੂੰ ਧੱਕਾ ਮਾਰਿਆ ਓਏ, ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ। ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ।
ਗਲੀਆਂ ਦੇ ਕੱਖਾਂ ਵਾਂਗੂ ਰੋਲਤਾ ਬੁਢਾਪਾ ਸਾਨੂੰ, ਹੋਰ ਨਾ ਕੋਈ ਤੇਰੇ ਉੱਤੇ ਆਸ ਓਏ।
ਇੱਕ ਗੱਲੋਂ ਅਸੀਂ ਤੈਨੂੰ ਦਿੰਨੇ ਆ ਵਧਾਈਆਂ, ਤੂੰ ਤਾਂ ਕਲਯੁਗੀ ਪਹਿਰਿਆਂ ਚੋਂ ਪਾਸ ਹੋਏ।
ਤੂੰ ਗਲੀਆਂ ਦੇ ਕੱਖਾਂ ਵਾਂਗੂ ਰੋਲਦਾ ਬੁਢਾਪਾ, ਹੋਰ ਨਾ ਕੋਈ ਤੇਰੇ ਉੱਤੇ ਆਸ ਓਏ।
ਇੱਕ ਗੱਲੋਂ ਅਸੀਂ ਤੈਨੂੰ ਦਿੰਨੇ ਆ ਵਧਾਈਆਂ, ਤੂੰ ਤਾਂ ਕਲਯੁਗੀ ਪਹਿਰਿਆਂ ਚੋਂ ਪਾਸ ਹੋਏ।
ਆਪ ਤਾਂ ਕਲੱਬਾਂ ਵਿੱਚ ਜਸ਼ਨ ਮਨਾਉਂਦਾ, ਆਪ ਤਾਂ ਕਲੱਬਾਂ ਵਿੱਚ ਜਸ਼ਨ ਮਨਾਉਂਦਾ, ਪਰ ਮਾਂ ਦੇ ਵਿਆਹੀਆਂ ਪੈਰੀ ਤਾਂ ਨਹੀਂ ਪਛਾਣਦਾ।
ਮਾਂ ਦੇ ਵਿਆਹੀਆਂ ਪੈਰੀ ਤਾਂ ਨਹੀਂ ਪਛਾਣਦਾ।
ਲੱਗ ਕੇ ਜਨਾਨੀ
ਪਿੱਛੇ ਮਾਂ ਨੂੰ ਧੱਕਾ ਮਾਰਿਆ ਓਏ, ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ। ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ।
ਸਾਬਣ ਤੇ ਸ਼ੈਂਪੂਆਂ ਨਾਲ ਸੌ ਸੌ ਵਾਰੀ ਧੋਲੀ ਪਾਵੇਂ, ਮੱਥੇ ਤੋਂ ਕਲੰਕ ਨਹੀਂ ਮਿਟਦੇ।
ਬਹੁਤ ਵਾਰੀ ਵੇਖਿਆ ਮੈਂ ਕੱਟੜ ਕਹਾਉਣ ਵਾਲੇ, ਕੌਲਿਆਂ ਨਾਲ ਲੱਗ ਲੱਗ ਪਿੱਟਦੇ।
ਹਾਂ, ਸਾਬਣ ਤੇ ਸ਼ੈਂਪੂਆਂ ਨਾਲ ਸੌ ਸੌ ਵਾਰੀ ਧੋਲੀ ਪਾਵੇਂ, ਮੱਥੇ ਤੋਂ ਕਲੰਕ ਨਹੀਂ ਮਿਟਦੇ।
ਬਹੁਤ ਵਾਰੀ ਵੇਖਿਆ ਮੈਂ ਕੱਟੜ ਕਹਾਉਣ ਵਾਲੇ, ਕੌਲਿਆਂ ਨਾਲ ਲੱਗ ਲੱਗ ਪਿੱਟਦੇ।
ਦਾਰੂ ਪੀ ਕੇ ਘਰ ਵਿੱਚ ਖੱਪ ਤਾਂ ਜ਼ਰੂਰ ਪਾਲੂ, ਦਾਰੂ ਪੀ ਕੇ ਘਰ ਵਿੱਚ ਖੱਪ ਤਾਂ ਜ਼ਰੂਰ ਪਾਲੂ, ਮਰੀ ਵੀ ਜ਼ਮੀਰ ਵਾਲਾ ਛਾਤੀ ਤਾਂ ਨੀ ਤਾਣਦਾ।
ਮਰੀ ਵੀ ਜ਼ਮੀਰ ਵਾਲਾ ਛਾਤੀ ਤਾਂ ਨੀ ਤਾਣਦਾ।
ਲੱਗ ਕੇ
ਜਨਾਨੀ ਪਿੱਛੇ ਮਾਂ ਨੂੰ ਧੱਕਾ ਮਾਰਿਆ ਓਏ, ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ। ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ।
ਜਦੋਂ ਹੋਸ਼ ਆਉਣੀ ਤੈਨੂੰ ਮਾਂ ਨੀ ਤੇ ਆਉਣੀ ਤੈਨੂੰ, ਫਿਰ ਤੂੰ ਨਲਾਇਕਾ ਪਛਤਾਏਗਾ।
ਤਾਨੇ ਤੇ ਮਿਹਣੇ ਤੇਰੀ ਝੋਲੀ ਵਿੱਚ ਹੋਣੇ, ਫਿਰ ਸੇਲਵਰਾ ਕਿਹੜੇ ਮੂੰਹ ਨਾ ਜਾਏਗਾ।
ਓ ਜਦੋਂ ਹੋਸ਼ ਆਉਣੀ ਤੈਨੂੰ ਮਾਂ ਨੀ ਤੇ ਆਉਣੀ ਤੈਨੂੰ, ਫਿਰ ਤੂੰ ਨਲਾਇਕਾ ਪਛਤਾਏਗਾ।
ਤਾਨੇ ਤੇ ਮਿਹਣੇ ਤੇਰੀ ਝੋਲੀ ਵਿੱਚ ਹੋਣੇ, ਪਿੰਡ ਸੇਲਵਰਾ ਕਿਹੜੇ ਮੂੰਹ ਨਾ ਜਾਏਗਾ।
ਜੀਨੇ ਹਵਾਲਾਤ ਵਿੱਚ ਕੱਟੀ ਨਹੀਂ ਓ ਰਾਤ, ਜੀਨੇ ਹਵਾਲਾਤ ਵਿੱਚ ਕੱਟੀ ਨਹੀਂ ਓ ਰਾਤ, ਉਹ ਮਿੰਟ ਔਲਖ ਗੁਨਾਹ ਨੂੰ ਕੀ ਜਾਣਦਾ।
ਉਹ ਮਿੰਟ ਔਲਖ ਗੁਨਾਹ ਨੂੰ ਕੀ ਜਾਣਦਾ।
ਲੱਗ ਕੇ
ਜਨਾਨੀ ਪਿੱਛੇ ਮਾਂ ਨੂੰ ਧੱਕਾ ਮਾਰਿਆ ਓਏ, ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ। ਲੱਗ ਕੇ ਜਨਾਨੀ ਪਿੱਛੇ ਮਾਂ ਨੂੰ ਧੱਕਾ ਮਾਰਿਆ ਓਏ, ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ। ਇਹੋ ਜਿਹਾ ਨਖੱਟੂ ਪੁੱਤ ਮਾਂ ਨੂੰ ਕੀ ਜਾਣਦਾ।